ਪਿਛਲੇ ਦਿਨੀਂ ਜਦੋਂ ਓਲੰਪਿਕ ਖੇਡਾਂ ਵਿੱਚ ਭਾਰਤੀ ਮਹਿਲਾ ਪਹਿਲਵਾਨ Vinesh Phogat ਨੂੰ ਫਾਈਨਲ ਮੁਕਾਬਲਾ ਖੇਡਣ ਤੋਂ ਰੋਕ ਦਿੱਤਾ ਗਿਆ ਅਤੇ ਮੁਕਾਬਲੇ ਤੋਂ ਬਾਹਰ ਕਰ ਦਿੱਤਾ ਗਿਆ, ਤਾਂ ਅਜਿਹੇ ਵਿੱਚ ਬਹੁਤ ਸਾਰੀਆਂ ਨਾਮਵਰ ਸ਼ਖਸੀਅਤਾਂ ਨੇ ਉਸ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਿਆ ਅਤੇ ਭਰਪੂਰ ਸਮਰਥਨ ਕੀਤਾ। ਇਹਨਾਂ ਵਿੱਚੋਂ ਹੀ ਇੱਕ ਅਜਿਹੀ ਮਾਣਮੱਤੀ ਸ਼ਖਸੀਅਤ punjab ਨਾਲ ਸੰਬੰਧਿਤ ਵੀ ਹੈ, ਜਿਸ ਨੇ Vinesh Phogat ਦੇ ਹੱਕ ਵਿੱਚ ਇੱਕ ਵੱਡਾ ਐਲਾਨ ਕੀਤਾ ਸੀ। ਇਹ ਸ਼ਖਸੀਅਤ ਹੈ ਉੱਘੇ punjabi ਖੇਡ ਲੇਖਕ Principal Sarwan Singh, ਜਿਨ੍ਹਾਂ ਨੇ ਆਪਣੀ ਇੱਕ ਵਿਸ਼ੇਸ਼ ਪੂੰਜੀ Vinesh Phogat ਨੂੰ ਦੇਣ ਦਾ ਐਲਾਨ ਕੀਤਾ। ਦਰਅਸਲ Principal Sarwan Singh ਨੇ ਖੇਡ ਲੇਖਕ ਹੋਣ ਵਜੋਂ ਦੁਨੀਆ ਭਰ ਵਿੱਚ ਆਪਣਾ ਨਾਂ ਸਥਾਪਿਤ ਕੀਤਾ ਅਤੇ Vinesh Phogat ਦੀ ਹੌਸਲਾ ਅਫਜ਼ਾਈ ਕਰਨ ਲਈ ਉਹਨਾਂ ਨੇ ਆਪਣਾ ਖੇਡ ਰਤਨ ਪੁਰਸਕਾਰ Vinesh Phogat ਦੀ ਝੋਲੀ ਪਾਉਣ ਦਾ ਐਲਾਨ ਕੀਤਾ, ਜਿਸ ਤੋਂ ਬਾਅਦ ਉਹਨਾਂ ਨੂੰ ਦੁਨੀਆ ਭਰ ਵਿੱਚ ਪਹਿਲਾਂ ਨਾਲੋਂ ਵੀ ਜ਼ਿਆਦਾ ਮਾਣ ਸਤਿਕਾਰ ਮਿਲ ਰਿਹਾ ਹੈ। Principal Sarwan Singh ਨੂੰ punjabi ਖੇਡ ਪੱਤਰਕਾਰੀ ਅਤੇ ਲੇਖਣੀ ਦੇ ਮੋਢੀ ਅਤੇ ਸਿਰਮੌਰ ਖੇਡ ਲੇਖਕ ਮੰਨਿਆ ਜਾਂਦਾ ਹੈ। ਇਸ ਨਾਲ ਹੀ ਉਹਨਾਂ ਨੂੰ ਕਈ ਲੋਕ ਖੇਡ ਸਾਹਿਤ ਦਾ ਬਾਬਾ ਬੋਹੜ ਵੀ ਕਹਿ ਕੇ ਬੁਲਾਉਂਦੇ ਨੇ। ਜਦੋਂ Vinesh Phogat ਨੂੰ ਸੌ ਗ੍ਰਾਮ ਭਾਰ ਜ਼ਿਆਦਾ ਹੋਣ ਕਰਕੇ ਓਲੰਪਿਕ ਫਾਈਨਲ ਖੇਡਣ ਤੋਂ ਅਯੋਗ ਕਰਾਰ ਦਿੱਤਾ ਗਿਆ, ਤਾਂ ਉਸ ਦਰਮਿਆਨ ਬਹੁਤ ਸਾਰੀਆਂ ਸ਼ਖਸੀਅਤਾਂ Vinesh Phogat ਦੇ ਹੱਕ ਵਿੱਚ ਵੀ ਨਿੱਤਰੀਆਂ। ਇਸੇ ਦਰਮਿਆਨ ਕੈਨੇਡਾ ਰਹਿੰਦੇ Principal Sarwan Singh ਨੇ ਆਪਣੇ ਖੇਡ ਰਤਨ ਨੂੰ, ਜਿਸ ਵਿੱਚ ਸਵਾ ਦੋ ਤੋਲੇ ਦਾ ਸੋਨੇ ਦਾ ਮੈਡਲ ਵੀ ਸ਼ਾਮਲ ਹੈ, ਉਸ ਨੂੰ Vinesh Phogat ਨੂੰ ਦੇਣ ਦਾ ਐਲਾਨ ਕੀਤਾ। Principal Sarwan Singh ਨੂੰ ਖੇਡ ਰਤਨ ਦਾ ਇਹ ਸਨਮਾਨ ਪੰਜ ਮਾਰਚ ਦੋ ਹਜ਼ਾਰ ਤੇਈ ਨੂੰ punjab ਦੀ ਮਿੰਨੀ ਓਲੰਪਿਕ ਵਜੋਂ ਜਾਣੀਆਂ ਜਾਂਦੀਆਂ ਹਰਬੰਸ ਸਿੰਘ ਪੁਰੇਵਾਲ ਯਾਦਗਾਰੀ ਖੇਡਾਂ ਹਕੀਮਪੁਰ ਵਿੱਚ ਦਿੱਤਾ ਗਿਆ ਸੀ। ਇਸ ਖੇਡ ਰਤਨ ਵਜੋਂ ਉਹਨਾਂ ਨੂੰ ਸਵਾ ਦੋ ਤੋਲੇ ਦਾ ਸ਼ੁੱਧ ਸੋਨੇ ਦਾ ਮੈਡਲ ਵੀ ਸਨਮਾਨ ਵਜੋਂ ਦਿੱਤਾ ਗਿਆ ਸੀ। ਉਹਨਾਂ ਨੂੰ ਇਹ ਪੁਰਸਕਾਰ ਉਹਨਾਂ ਦੀਆਂ ਖੇਡ ਸਾਹਿਤ ਜਗਤ ਦੀਆਂ ਪ੍ਰਾਪਤੀਆਂ ਅਤੇ ਲੇਖਣੀ ਕਰਕੇ ਦਿੱਤਾ ਗਿਆ ਸੀ। ਚੁਰਾਸੀ ਵਰ੍ਹਿਆਂ ਦੇ ਤਜਰਬੇਕਾਰ Principal Sarwan Singh ਪਿਛਲੇ ਤਰੇਹਠ ਸਾਲਾਂ ਤੋਂ ਖੇਡਾਂ ਅਤੇ ਖਿਡਾਰੀਆਂ ਬਾਰੇ ਲਗਾਤਾਰ ਲਿਖ ਰਹੇ ਨੇ। ਕਿਤਾਬਾਂ ਦਾ ਅਰਧ ਸੈਂਕੜਾ ਵੀ ਉਹਨਾਂ ਨੇ ਪਾਰ ਕੀਤਾ ਹੋਇਆ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਕਿਤਾਬਾਂ ਦਾ ਵਿਸ਼ਾ ਖੇਡਾਂ ਅਤੇ ਖਿਡਾਰੀਆਂ ਬਾਰੇ ਵੀ ਹੈ। ਸਾਲ ਦੋ ਹਜ਼ਾਰ ਵਿੱਚ ਰਿਟਾਇਰਮੈਂਟ ਤੋਂ ਬਾਅਦ ਉਹ ਹਾਲੇ ਤੱਕ ਵੀ ਲਿਖ ਰਹੇ ਨੇ ਅਤੇ ਲਗਾਤਾਰ ਪਾਠਕਾਂ ਨੂੰ ਜਾਣਕਾਰੀ ਮੁਹੱਈਆ ਕਰਵਾਉਂਦੇ ਨੇ।
ਉਹ ਖੁਦ ਵੀ ਇੱਕ ਖਿਡਾਰੀ, ਕੋਚ, ਖੇਡ ਜੱਜ, ਖੇਡ ਪ੍ਰਬੰਧਕ, ਖੇਡ ਪ੍ਰਮੋਟਰ, ਖੇਡ ਬੁਲਾਰੇ, ਖੇਡ ਪੱਤਰਕਾਰ, ਸ਼੍ਰੋਮਣੀ punjabi ਲੇਖਕ, punjabi ਦੇ ਪ੍ਰੋਫੈਸਰ, ਅਮਰਦੀਪ ਕਾਲਜ ਮੁਕੰਦਪੁਰ ਦੇ ਪ੍ਰਿੰਸੀਪਲ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸੈਨੇਟਰ ਅਤੇ punjab ਸਕੂਲ ਸਿੱਖਿਆ ਬੋਰਡ ਦੇ ਮੈਂਬਰ ਵੀ ਰਹਿ ਚੁੱਕੇ ਨੇ। ਉਮਰ ਦੇ ਇਸ ਪੜਾਅ ਉੱਤੇ ਵੀ ਉਹ ਲਗਾਤਾਰ ਸਰਗਰਮ ਨੇ ਅਤੇ ਅੱਸੀ ਸਾਲ ਤੋਂ ਉੱਪਰ ਹੋਣ ਦੇ ਬਾਵਜੂਦ ਹੁਣ ਵੀ ਸਵਿਮਿੰਗ ਯਾਨੀ ਕਿ ਤੈਰਾਕੀ, ਦੌੜ ਅਤੇ ਪੰਜ ਛੇ ਘੰਟੇ ਲਿਖਣ ਵਿੱਚ ਬਿਤਾਉਂਦੇ ਨੇ। ਖੇਡ ਰਤਨ ਤੋਂ ਇਲਾਵਾ Principal Sarwan Singh ਨੂੰ ਕਈ ਹੋਰ ਸਨਮਾਨਾਂ ਨਾਲ ਵੀ ਸਮੇਂ-ਸਮੇਂ ਉੱਤੇ ਨਿਵਾਜਿਆ ਗਿਆ। ਇਹਨਾਂ ਵਿੱਚ ਖੇਡ ਸਾਹਿਤ ਦਾ ਨੈਸ਼ਨਲ ਅਵਾਰਡ, ਸ਼੍ਰੋਮਣੀ punjabi ਲੇਖਕ ਪੁਰਸਕਾਰ, ਭਾਸ਼ਾ ਵਿਭਾਗ punjab, punjabi ਸਾਹਿਤ ਅਕੈਡਮੀ ਦਾ ਕਰਤਾਰ ਸਿੰਘ ਧਾਲੀਵਾਲ ਅਵਾਰਡ ਅਤੇ ਪ੍ਰਵਾਸੀ ਲੇਖਕ ਅਵਾਰਡ ਵੀ ਸ਼ਾਮਲ ਨੇ। ਪਿੰਡਾਂ ਦੇ ਖੇਡ ਮੇਲਿਆਂ ਤੋਂ ਲੈ ਕੇ ਨੈਸ਼ਨਲ, ਏਸ਼ੀਆਈ, ਕਾਮਨਵੈਲਥ, ਓਲੰਪਿਕ ਖੇਡਾਂ ਤੇ ਵਿਸ਼ਵ ਕੱਪਾਂ ਬਾਰੇ ਲਿਖਦਿਆਂ ਉਹਨਾਂ ਖੇਡਾਂ ਦਾ ਇਤਿਹਾਸ ਵੀ ਲਿਖਿਆ ਹੋਇਆ। ਅਜਿਹੀ ਮਾਣਮੱਤੀ ਸ਼ਖਸੀਅਤ ਨੇ ਆਪਣੀ ਉਮਰ ਭਰ ਦੀ ਇੱਕ ਬਹੁਤ ਵੱਡੀ ਪੂੰਜੀ ਇੱਕ ਤਰੀਕੇ ਨਾਲ ਇੱਕ ਵੱਡੇ ਫੈਸਲੇ ਵਜੋਂ ਸਾਹਮਣੇ ਲਿਆਉਂਦੇ ਹੋਏ Vinesh Phogat ਨੂੰ ਹੌਸਲਾ ਅਫਜ਼ਾਈ ਵਜੋਂ ਦੇਣ ਦਾ ਐਲਾਨ ਕੀਤਾ ਤੇ ਇਸ ਕਰਕੇ Principal Sarwan Singh ਦਾ ਕੱਦ punjabi ਖੇਡ ਸਾਹਿਤ ਦੇ ਖੇਤਰ ਵਿੱਚ ਹੋਰ ਉੱਚਾ ਹੋ ਗਿਆ।